ਜਿਹੜੀ ਉਦਣ ਪ੍ਰਧਾਨ ਮੰਤਰੀ ਬਾਜੇਕੇ ਦੀ ਰਿਕਾਰਡਿੰਗ ਬਾਹਰ ਆਈ ਸੀਗੀ ਤੇ ਉਹਦੇ ਕਰਕੇ ਸਰਕਾਰ ਨੇ ਉਹਨਾਂ ਦੀ ਜੇਲ੍ਹ ਦੀ ਆਈਡੀ ਬੰਦ ਕਰਤੀ ਤੇ ਹੁਣ ਇਹ ਬਾਹਰ ਫੋਨ ਵੀ ਨਹੀਂ ਲਾਉਣ ਦਿੰਦੇ ਕਿ ਜਿਹੜਾ ਸਾਨੂੰ ਪਹਿਲਾਂ ਫੋਨ ਲਾਉਂਦੇ ਹੁੰਦੇ ਸੀ ਦਸ ਕੁ ਮਿੰਟ, ਤੇ ਹੁਣ ਉਹ ਵੀ ਨਹੀਂ ਲਾਉਣ ਦਿੰਦੇ ਕਿ ਜੇ ਉਹਨਾਂ ਨੂੰ ਅੰਦਰ ਕੁਝ ਵੀ ਹੁੰਦਾ ਤੇ ਇਹਦੀ ਸਰਕਾਰ ਜ਼ਿੰਮੇਵਾਰ ਆ। ਤੇ ਸਾਡੀ ਤੇ ਇੰਨੀ ਕੁ ਬੇਨਤੀ ਆ, ਸਰਕਾਰ ਤੱਕ Video ਪਹੁੰਚਾ ਦਿੱਤੀ ਜਾਵੇ। ਜਿਹੜੀ ਉਦਣ ਪ੍ਰਧਾਨ ਮੰਤਰੀ ਬਾਜੇਕੇ ਦੀ ਰਿਕਾਰਡਿੰਗ ਬਾਹਰ ਆਈ ਸੀਗੀ ਤੇ ਉਹਦੇ ਕਰਕੇ ਸਰਕਾਰ ਨੇ ਉਹਨਾਂ ਦੀ ਜੇਲ੍ਹ ਦੀ ਆਈਡੀ ਬੰਦ ਕਰਤੀ ਤੇ ਹੁਣ ਇਹ ਬਾਹਰ ਫੋਨ ਵੀ ਨਹੀਂ ਲਾਉਣ ਦਿੰਦੇ ਕਿ ਜਿਹੜਾ ਸਾਨੂੰ ਪਹਿਲਾਂ ਫੋਨ ਲਾਉਂਦੇ ਹੁੰਦੇ ਸੀ ਦਸ ਕੁ ਮਿੰਟ, ਤੇ ਹੁਣ ਉਹ ਵੀ ਨਹੀਂ ਲਾਉਣ ਦਿੰਦੇ ਕਿ ਜੇ ਉਹਨਾਂ ਨੂੰ ਅੰਦਰ ਕੁਝ ਵੀ ਹੁੰਦਾ ਤੇ ਇਹਦੀ ਸਰਕਾਰ ਜ਼ਿੰਮੇਵਾਰ ਆ। ਤੇ ਸਾਡੀ ਤੇ ਇੰਨੀ ਕੁ ਬੇਨਤੀ ਆ, ਸਰਕਾਰ ਤੱਕ Video ਪਹੁੰਚਾ ਦਿੱਤੀ ਜਾਵੇ। ਜਿਹੜੀ ਉਦਣ ਪ੍ਰਧਾਨ ਮੰਤਰੀ ਬਾਜੇਕੇ ਦੀ ਰਿਕਾਰਡਿੰਗ ਬਾਹਰ ਆਈ ਸੀਗੀ ਤੇ ਉਹਦੇ ਕਰਕੇ ਸਰਕਾਰ ਨੇ ਉਹਨਾਂ ਦੀ ਜੇਲ੍ਹ ਦੀ ਆਈਡੀ ਬੰਦ ਕਰਤੀ ਤੇ ਹੁਣ ਇਹ ਬਾਹਰ ਫੋਨ ਵੀ ਨਹੀਂ ਲਾਉਣ ਦਿੰਦੇ ਕਿ ਜਿਹੜਾ ਸਾਨੂੰ ਪਹਿਲਾਂ ਫੋਨ ਲਾਉਂਦੇ ਹੁੰਦੇ ਸੀ ਦਸ ਕੁ ਮਿੰਟ, ਤੇ ਹੁਣ ਉਹ ਵੀ ਨਹੀਂ ਲਾਉਣ ਦਿੰਦੇ ਕਿ ਜੇ ਉਹਨਾਂ ਨੂੰ ਅੰਦਰ ਕੁਝ ਵੀ ਹੁੰਦਾ ਤੇ ਇਹਦੀ ਸਰਕਾਰ ਜ਼ਿੰਮੇਵਾਰ ਆ। ਤੇ ਸਾਡੀ ਤੇ ਇੰਨੀ ਕੁ ਬੇਨਤੀ ਆ, ਸਰਕਾਰ ਤੱਕ Video ਪਹੁੰਚਾ ਦਿੱਤੀ ਜਾਵੇ। ਜਿਹੜੀ ਉਦਣ ਪ੍ਰਧਾਨ ਮੰਤਰੀ ਬਾਜੇਕੇ ਦੀ ਰਿਕਾਰਡਿੰਗ ਬਾਹਰ ਆਈ ਸੀਗੀ ਤੇ ਉਹਦੇ ਕਰਕੇ ਸਰਕਾਰ ਨੇ ਉਹਨਾਂ ਦੀ ਜੇਲ੍ਹ ਦੀ ਆਈਡੀ ਬੰਦ ਕਰਤੀ ਤੇ ਹੁਣ ਇਹ ਬਾਹਰ ਫੋਨ ਵੀ ਨਹੀਂ ਲਾਉਣ ਦਿੰਦੇ ਕਿ ਜਿਹੜਾ ਸਾਨੂੰ ਪਹਿਲਾਂ ਫੋਨ ਲਾਉਂਦੇ ਹੁੰਦੇ ਸੀ ਦਸ ਕੁ ਮਿੰਟ, ਤੇ ਹੁਣ ਉਹ ਵੀ ਨਹੀਂ ਲਾਉਣ ਦਿੰਦੇ ਕਿ ਜੇ ਉਹਨਾਂ ਨੂੰ ਅੰਦਰ ਕੁਝ ਵੀ ਹੁੰਦਾ ਤੇ ਇਹਦੀ ਸਰਕਾਰ ਜ਼ਿੰਮੇਵਾਰ ਆ। ਤੇ ਸਾਡੀ ਤੇ ਇੰਨੀ ਕੁ ਬੇਨਤੀ ਆ, ਸਰਕਾਰ ਤੱਕ Video ਪਹੁੰਚਾ ਦਿੱਤੀ ਜਾਵੇ। ਜਿਹੜੀ ਉਦਣ ਪ੍ਰਧਾਨ ਮੰਤਰੀ ਬਾਜੇਕੇ ਦੀ ਰਿਕਾਰਡਿੰਗ ਬਾਹਰ ਆਈ ਸੀਗੀ ਤੇ ਉਹਦੇ ਕਰਕੇ ਸਰਕਾਰ ਨੇ ਉਹਨਾਂ ਦੀ ਜੇਲ੍ਹ ਦੀ ਆਈਡੀ ਬੰਦ ਕਰਤੀ ਤੇ ਹੁਣ ਇਹ ਬਾਹਰ ਫੋਨ ਵੀ ਨਹੀਂ ਲਾਉਣ ਦਿੰਦੇ ਕਿ ਜਿਹੜਾ ਸਾਨੂੰ ਪਹਿਲਾਂ ਫੋਨ ਲਾਉਂਦੇ ਹੁੰਦੇ ਸੀ ਦਸ ਕੁ ਮਿੰਟ, ਤੇ ਹੁਣ ਉਹ ਵੀ ਨਹੀਂ ਲਾਉਣ ਦਿੰਦੇ ਕਿ ਜੇ ਉਹਨਾਂ ਨੂੰ ਅੰਦਰ ਕੁਝ ਵੀ ਹੁੰਦਾ ਤੇ ਇਹਦੀ ਸਰਕਾਰ ਜ਼ਿੰਮੇਵਾਰ ਆ। ਤੇ ਸਾਡੀ ਤੇ ਇੰਨੀ ਕੁ ਬੇਨਤੀ ਆ, ਸਰਕਾਰ ਤੱਕ Video ਪਹੁੰਚਾ ਦਿੱਤੀ ਜਾਵੇ। ਜਿਹੜੀ ਉਦਣ ਪ੍ਰਧਾਨ ਮੰਤਰੀ ਬਾਜੇਕੇ ਦੀ ਰਿਕਾਰਡਿੰਗ ਬਾਹਰ ਆਈ ਸੀਗੀ ਤੇ ਉਹਦੇ ਕਰਕੇ ਸਰਕਾਰ ਨੇ ਉਹਨਾਂ ਦੀ ਜੇਲ੍ਹ ਦੀ ਆਈਡੀ ਬੰਦ ਕਰਤੀ ਤੇ ਹੁਣ ਇਹ ਬਾਹਰ ਫੋਨ ਵੀ ਨਹੀਂ ਲਾਉਣ ਦਿੰਦੇ ਕਿ ਜਿਹੜਾ ਸਾਨੂੰ ਪਹਿਲਾਂ ਫੋਨ ਲਾਉਂਦੇ ਹੁੰਦੇ ਸੀ ਦਸ ਕੁ ਮਿੰਟ, ਤੇ ਹੁਣ ਉਹ ਵੀ ਨਹੀਂ ਲਾਉਣ ਦਿੰਦੇ ਕਿ ਜੇ ਉਹਨਾਂ ਨੂੰ ਅੰਦਰ ਕੁਝ ਵੀ ਹੁੰਦਾ ਤੇ ਇਹਦੀ ਸਰਕਾਰ ਜ਼ਿੰਮੇਵਾਰ ਆ। ਤੇ ਸਾਡੀ ਤੇ ਇੰਨੀ ਕੁ ਬੇਨਤੀ ਆ, ਸਰਕਾਰ ਤੱਕ Video ਪਹੁੰਚਾ ਦਿੱਤੀ ਜਾਵੇ। ਜਿਹੜੀ ਉਦਣ ਪ੍ਰਧਾਨ ਮੰਤਰੀ ਬਾਜੇਕੇ ਦੀ ਰਿਕਾਰਡਿੰਗ ਬਾਹਰ ਆਈ ਸੀਗੀ ਤੇ ਉਹਦੇ ਕਰਕੇ ਸਰਕਾਰ ਨੇ ਉਹਨਾਂ ਦੀ ਜੇਲ੍ਹ ਦੀ ਆਈਡੀ ਬੰਦ ਕਰਤੀ ਤੇ ਹੁਣ ਇਹ ਬਾਹਰ ਫੋਨ ਵੀ ਨਹੀਂ ਲਾਉਣ ਦਿੰਦੇ ਕਿ ਜਿਹੜਾ ਸਾਨੂੰ ਪਹਿਲਾਂ ਫੋਨ ਲਾਉਂਦੇ ਹੁੰਦੇ ਸੀ ਦਸ ਕੁ ਮਿੰਟ, ਤੇ ਹੁਣ ਉਹ ਵੀ ਨਹੀਂ ਲਾਉਣ ਦਿੰਦੇ ਕਿ ਜੇ ਉਹਨਾਂ ਨੂੰ ਅੰਦਰ ਕੁਝ ਵੀ ਹੁੰਦਾ ਤੇ ਇਹਦੀ ਸਰਕਾਰ ਜ਼ਿੰਮੇਵਾਰ ਆ। ਤੇ ਸਾਡੀ ਤੇ ਇੰਨੀ ਕੁ ਬੇਨਤੀ ਆ, ਸਰਕਾਰ ਤੱਕ Video ਪਹੁੰਚਾ ਦਿੱਤੀ ਜਾਵੇ। ਜਿਹੜੀ ਉਦਣ ਪ੍ਰਧਾਨ ਮੰਤਰੀ ਬਾਜੇਕੇ ਦੀ ਰਿਕਾਰਡਿੰਗ ਬਾਹਰ ਆਈ ਸੀਗੀ ਤੇ ਉਹਦੇ ਕਰਕੇ ਸਰਕਾਰ ਨੇ ਉਹਨਾਂ ਦੀ ਜੇਲ੍ਹ ਦੀ ਆਈਡੀ ਬੰਦ ਕਰਤੀ ਤੇ ਹੁਣ ਇਹ ਬਾਹਰ ਫੋਨ ਵੀ ਨਹੀਂ ਲਾਉਣ ਦਿੰਦੇ ਕਿ ਜਿਹੜਾ ਸਾਨੂੰ ਪਹਿਲਾਂ ਫੋਨ ਲਾਉਂਦੇ ਹੁੰਦੇ ਸੀ ਦਸ ਕੁ ਮਿੰਟ, ਤੇ ਹੁਣ ਉਹ ਵੀ ਨਹੀਂ ਲਾਉਣ ਦਿੰਦੇ ਕਿ ਜੇ ਉਹਨਾਂ ਨੂੰ ਅੰਦਰ ਕੁਝ ਵੀ ਹੁੰਦਾ ਤੇ ਇਹਦੀ ਸਰਕਾਰ ਜ਼ਿੰਮੇਵਾਰ ਆ। ਤੇ ਸਾਡੀ ਤੇ ਇੰਨੀ ਕੁ ਬੇਨਤੀ ਆ, ਸਰਕਾਰ ਤੱਕ Video ਪਹੁੰਚਾ ਦਿੱਤੀ ਜਾਵੇ। ਜਿਹੜੀ ਉਦਣ ਪ੍ਰਧਾਨ ਮੰਤਰੀ ਬਾਜੇਕੇ ਦੀ ਰਿਕਾਰਡਿੰਗ ਬਾਹਰ ਆਈ ਸੀਗੀ ਤੇ ਉਹਦੇ ਕਰਕੇ ਸਰਕਾਰ ਨੇ ਉਹਨਾਂ ਦੀ ਜੇਲ੍ਹ ਦੀ ਆਈਡੀ ਬੰਦ ਕਰਤੀ ਤੇ ਹੁਣ ਇਹ ਬਾਹਰ ਫੋਨ ਵੀ ਨਹੀਂ ਲਾਉਣ ਦਿੰਦੇ ਕਿ ਜਿਹੜਾ ਸਾਨੂੰ ਪਹਿਲਾਂ ਫੋਨ ਲਾਉਂਦੇ ਹੁੰਦੇ ਸੀ ਦਸ ਕੁ ਮਿੰਟ, ਤੇ ਹੁਣ ਉਹ ਵੀ ਨਹੀਂ ਲਾਉਣ ਦਿੰਦੇ ਕਿ ਜੇ ਉਹਨਾਂ ਨੂੰ ਅੰਦਰ ਕੁਝ ਵੀ ਹੁੰਦਾ ਤੇ ਇਹਦੀ ਸਰਕਾਰ ਜ਼ਿੰਮੇਵਾਰ ਆ। ਤੇ ਸਾਡੀ ਤੇ ਇੰਨੀ ਕੁ ਬੇਨਤੀ ਆ, ਸਰਕਾਰ ਤੱਕ Video ਪਹੁੰਚਾ ਦਿੱਤੀ ਜਾਵੇ।